ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਨਾ ਅਸੀਂ ਬਾਈ ਜੀ ਪਿੰਡ ਜੰਮੂ ਆਣਾ ਉੱਥੇ ਪਹੁੰਚਿਆ ਤੇ ਬਾਈ ਜੀ ਹੋਰਾਂ ਨੇ ਨਾ ਮੱਛੀ ਪਲਾ ਪਲਾਂਟ ਮੱਛੀ ਪਾਲਣ ਤੇ ਬਾਈ ਜੀ ਹੋਰਾਂ ਨੇ ਨਾ ਝੀਂਗਾ ਫਾਰਮ ਆ ਇੱਥੇ। ਸੋ ਗੱਲਬਾਤ ਕਰਦੇ ਆ ਬਾਈ ਜੀ ਹੋਰਾਂ ਨਾਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਤੁਹਾਡਾ ਵੀ।
ਤੇ ਬਾਈ ਜੀ ਕਿੰਨੇ ਕੁ ਟਾਈਮ ਤੋਂ ਇਹ ਜਿਹੜਾ ਝੀਂਗਾ ਫਾਰਮ ਵਾਲਾ ਕੰਮ ਚਲਾਇਆ?
ਆਪਾਂ ਨੂੰ ਤਾਂ ਬਾਈ ਜੀ ਤੀਜਾ ਸਾਲ ਆ ਜੀ, ਤਿੰਨ ਸਾਲ ਹੋ ਗਏ ਜੀ।
ਅੱਛਾ ਜੀ, ਤਿੰਨ ਸਾਲ, ਐਤਕੀ ਚੌਥਾ ਸਾਲ ਆ।
ਜੀ, ਚੌਥਾ ਚੌਥਾ ਸਾਲ ਆ ਜੀ। ਹਾਂਜੀ ਬਾਈ।
ਬਾਈ ਕਿੰਨੇ ਜਗ੍ਹਾ 'ਚ ਇਹ?
ਇਹ ਚਾਰ ਕਿੱਲਿਆਂ 'ਚ ਬਾਈ ਜੀ।
ਅੱਛਾ ਬਾਈ ਚਾਰ ਕਿੱਲਿਆਂ 'ਚ। ਤੇ ਬਾਈ ਚਾਰ ਕਿੱਲਿਆਂ 'ਚ ਤਿੰਨਾਂ ਸਾਲਾਂ ਤੋਂ ਹੀ ਤੁਸੀਂ ਇਹ ਕੰਮ ਕਰਦੇ ਆ ਰਹੇ?
ਹਾਂਜੀ। ਹਾਂਜੀ ਬਾਈ, ਇਹੀ ਇਸੇ ਬਾਤ।
ਤੇ ਬਾਈ ਇਹ ਜਿਹੜਾ ਮਤਲਬ ਸ਼ੁਰੂਆਤ ਕਿੱਥੋਂ ਹੋਈ, ਕਿਵੇਂ ਮਨ ਨੂੰ ਲੱਗਿਆ ਵੀ ਆਪਾਂ ਇੱਧਰਲੇ ਪਾਸੇ ਨੂੰ ਚੱਲਣਾ?
ਇਹ ਯਾਰ ਬਸ ਆ ਤੁਹਾਡੇ YouTube ਤੋਂ ਵੇਖ ਕੇ ਜਾਂ ਸੁਣ ਕੇ ਜਾਂ ਆਪਣਾ ਫਿਸ਼ਰੀ ਡਿਪਾਰਟਮੈਂਟ ਆ, ਖਾਰੇ ਪਾਣੀ ਵਾਲਾ ਇਹ, ਜਿੱਥੇ ਪਾਣੀ ਮਾੜਾ, ਬਹੁਤ ਜ਼ਿਆਦਾ ਮਾੜੇ ਪਾਣੀ ਆ, ਉਹਦੇ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ ਜੀ।
ਜਿੱਥੇ ਪਾਣੀ ਮਾੜੇ ਆ ਵੀ ਉੱਥੇ ਵਧੀਆ ਚੀਜ਼ ਆ, ਖਾਰੇ ਪਾਣੀ 'ਚ।
ਹਾਂਜੀ, ਖਾਰੇ ਪਾਣੀ 'ਚ ਹੀ ਹੁੰਦਾ ਜੀ। ਹਾਂਜੀ, ਚੰਗੇ ਪਾਣੀ 'ਚ ਨਹੀਂ ਹੋ ਰਿਹਾ।
ਠੀਕ ਆ ਬਾਈ ਜੀ। ਬਾਈ ਫਿਰ ਇਹ ਤਾਂ ਜਿਹੜਾ ਝੀਂਗਾ ਫਾਰਮ ਆ, ਜੇ ਕਿਸੇ ਨੇ ਮਤਲਬ ਆਪਣਾ ਜਿਹੜਾ ਜਿਵੇਂ ਤੁਸੀਂ ਦੱਸ ਰਹੇ ਹੋ ਵੀ YouTube ਤੋਂ ਵੇਖ ਕੇ ਵੀ ਅਸੀਂ ਇਹਨਾਂ ਪਾਸੇ ਆਏ ਹਨਾ, ਤੇ ਆਪਣੇ ਤੋਂ ਵੀ YouTube ਤੋਂ ਦੇਖ ਕੇ ਵੀ ਕਈਆਂ ਨੇ ਵੀ ਇਹ ਕੰਮ ਧੰਦੇ ਆਪਦੇ ਸ਼ੁਰੂਆਤ ਕਰਨੇ ਹਨਾ, ਤੇ ਕਰਨੇ ਵੀ ਆ ਬਈ ਹਨਾ ਨਾਲ।
ਹਾਂਜੀ, ਕੀਤੀ ਹੈ ਜੀ। ਹਾਂਜੀ ਬਾਈ।
ਤੇ ਬਈ ਇਹ ਮਤਲਬ ਇਹਦਾ ਇਹ ਜਿਹੜੀ ਅਹ, ਪੂੰਗ ਆ ਉਹ ਕਿੱਥੋਂ ਸ਼ੁਰੂਆਤ ਹੁੰਦੀ, ਕਿੱਥੋਂ ਮਿਲਦਾ ਜੇ ਕਿਸੇ ਨੇ ਸ਼ੁਰੂ ਵੀ ਕਰਨਾ ਹੋਵੇ ਤਾਂ?
ਇਹ ਬਾਈ ਆਂਧਰਾ ਪ੍ਰਦੇਸ਼ ਤੋਂ ਮਿਲਦਾ ਜੀ।
ਆਂਧਰਾ ਪ੍ਰਦੇਸ਼ ਤੋਂ ਵਰਲਡ ਮਿਲਦਾ ਜਿਹੜਾ ਆਂਧ- ਅੱਛਾ ਬਾਈ ਜੀ, ਫਿਰ ਆਪਾਂ ਨੂੰ ਇੱਥੋਂ ਕੋਈ ਬੁੱਕ ਕਰਾਉਣਾ ਪੈਂਦਾ, ਕੋਈ ਨੰਬਰ ਵਗੈਰਾ ਹੁੰਦਾ ਜਾਂ ਕੋਈ?
ਹਾਂਜੀ, ਇਹਦਾ ਸੀਡ। ਹਾਂਜੀ, ਉਹਨਾਂ ਦੇ ਬੈਰ ਹੁੰਦੇ ਜੀ, ਉਹਨਾਂ ਦਾ ਹੈਗੇ ਆ ਕੰਟੈਕਟ ਨੰਬਰ ਹੁੰਦੇ ਸਾਰਿਆਂ ਦੇ ਜੀ।
ਅੱਛਾ ਜੀ,
ਅਤੇ ਉਹਨਾਂ ਤੋਂ ਬੁੱਕ ਕਰਾ ਕੇ ਆਪਾਂ ਨੂੰ ਆਂਧਰਾ ਤੋਂ ਬਾਏ ਏਅਰ ਦਿੱਲੀ ਤੱਕ ਆ ਜਾਂਦਾ ਜੀ, ਉਦੋਂ ਆਪਾਂ।
ਆਪਾਂ ਨੂੰ ਲਿਆਉਣਾ ਪੈਂਦਾ, ਦਿੱਲੀਓਂ ਜਾ ਕੇ ਲੈ ਕੇ ਆਉਣਾ ਪੈਂਦਾ।
ਹਾਂਜੀ ਜੀ। ਹਾਂਜੀ ਬਾਈ।
ਤੇ ਬਾਈ ਜੀ ਜਿਹੜਾ ਆਹ ਜਿਹੜਾ ਆਪਣੇ ਕਿੰਨੀ ਜਗ੍ਹਾ ਜਿਹਦੇ ਵਿੱਚ ਆ, ਬਾਕੀ ਜਗ੍ਹਾ ਤਾਂ ਸੁੱਕੀਆਂ ਹੋਈਆਂ, ਤੇ ਇਹ ਕਿੰਨੀ ਜਗ੍ਹਾ ਇਹਦੇ?
ਇਹ ਬਾਈ ਛੇ ਕਨਾਲਾਂ ਦਾ ਥਾਂ ਦਾ ਜੀ ਪੌਂਡ।
ਇਹ ਅੱਛਾ ਛੇ ਕਨਾਲਾਂ ਦਾ ਇੱਕ ਆ ਜੀ।
ਹਾਂਜੀ ਬਾਈ।
ਅੱਛਾ ਜੀ ਬਾਈ ਜੀ, ਇਹਦੇ ਵਿੱਚ ਫਿਰ ਛੇ ਕਨਾਲਾਂ ਦੇ ਵਿੱਚ ਕਿੰਨਾ ਕੁ ਪੈ ਜਾਂਦਾ ਉਹ ਪੂੰਗ?
ਇਹਦੇ 'ਚ ਲੱਖ ਕੁ ਬੱਚਾ ਪੈ ਜਾਂਦਾ ਜੀ ਛੇ ਕਨਾਲਾਂ 'ਚ। ਅੱਗੋਂ ਦੀ ਕੋਈ ਘੱਟ ਵੀ ਪਾ ਲੈਂਦਾ, ਕੋਈ ਵੱਧ ਵੀ ਪਾ ਲੈਂਦਾ ਜੀ।
ਲੱਖ। ਅੱਛਾ ਜੀ।
ਆਮ ਇੱਕ ਏਕੜ ਦਾ ਜੀ ਸਵਾ ਕੁ ਲੱਖ ਬੱਚਾ ਪਾਉਂਦੇ ਆ, ਕੋਈ ਦੋ ਵੀ ਪਾ ਲੈਂਦਾ ਜੀ, ਅੱਗੋਂ ਡਿਪੈਂਡ।
ਤੇ ਉਹ ਬਾਈ ਲੱਖ ਜਿਹੜਾ ਬੱਚਾ ਹੁੰਦਾ ਤੇ ਉਹ ਕਿੰਨੇ ਕੁ ਦਾ ਮਿਲਦਾ?
ਕੋਈ ਜੀ ਸੱਠ ਪੈਂਹਠ ਪੈਸੇ ਦਾ ਬੱਚਾ ਜੀ, ਪੰਜਾਹ ਪੰਜਾਹ ਹਾਂਜੀ।
ਸੱਠ ਪੈਂਹਠ ਪੈਸੇ। ਤੇ ਫਿਰ ਉਹ ਬਾਈ ਤਿਆਰ ਹੋ ਕੇ ਕਿੰਨੇ ਕੁ ਚ ਵਿਕ ਜਾਂਦਾ
ਉਹਦੀ ਕੁਆਂਟਿਟੀ ਸੀਡ ਇਹਦੇ ਵਿਕਣ ਦਾ ਤਾਂ ਹਿਸਾਬ ਹੈਗਾ ਜੀ, ਇਹਦੇ ਵਜਨ ਦੇ ਹਿਸਾਬ ਨਾਲ ਜੀ।
ਵਜਨ ਦੇ ਹਿਸਾਬ ਨਾਲ?
ਇਹਨੂੰ ਕਾਊਂਟ ਕਹਿ ਦਿੰਦੇ, ਕਾਊਂਟਾਂ ਦੇ ਹਿਸਾਬ ਨਾਲ ਵਿਕਦਾ ਜੀ।
ਜੋ ਜੀ ਆਪਾਂ ਉਹਨਾਂ ਦੀ ਪਰਵਰਿਸ਼ ਕਰਾਂਗੇ ਉਹ ਜਿਹਾ ਹਿਸਾਬ ਆਪਾਂ ਨੂੰ।
ਹਾਂਜੀ, ਜਿੰਨਾ ਕੁ ਉਹਦਾ ਵਜਨ ਹੋਊ ਉਸ ਹਿਸਾਬ ਨਾਲ ਉਹਦਾ ਰੇਟ ਆ ਜੀ।
ਅੱਛਾ ਜੀ, ਕੀ ਰੇਟ ਨੂੰ ਵਿਕ ਜਾਂਦੇ ਬਾਈ ਫਿਰ?
ਇਹ ਜਿਵੇਂ ਕਹਿ ਲਓ ਜੀ ਪੱਚੀ ਗ੍ਰਾਮ ਦਾ ਚਾਲੀ ਕਾਊਂਟ ਕਹਿ ਦਿੰਦੇ ਆ, ਉਹਦਾ ਰੇਟ ਇਸ ਵਾਰ ਤਿੰਨ ਸੌ ਤੀਹ ਪੈਂਤੀ ਰੁਪਏ ਚੱਲ ਰਿਹਾ।
ਅੱਛਾ ਜੀ, ਠੀਕ ਹੈ ਜੀ, ਚੰਗਾ ਰੇਟ ਚੱਲ ਰਿਹਾ।
ਹਾਂਜੀ, ਐਤਕੀ ਠੀਕ ਹੈ, ਰੇਟ ਠੀਕ ਚੱਲ ਰਿਹਾ ਜੀ।
ਅੱਛਾ ਜੀ। ਤੇ ਬਾਈ ਫਿਰ ਇਹਨੂੰ ਕੀ ਖੁਰਾਕ ਖਰੂਕ ਆ ਜਾਂ ਮੇਨ ਜਿਹੜੀ ਸਾਂਭ ਸੰਭਾਲ ਆ ਕੀ ਚਾਹੀਦੀ ਜੇ ਆਪਾਂ ਆਪਣੀ ਜਿਹੜੀ ਅੱਜ ਗੱਲਬਾਤ ਆ ਉਹ ਇੱਕ ਨਵੇਂ ਕਿਸਾਨ ਲਈ ਆ, ਸਮਝੋ ਵੀ ਜੇ ਕਿਸੇ ਨੇ ਨਵਾਂ ਧੰਦਾ ਸ਼ੁਰੂ ਕਰਨਾ।
ਹਾਂਜੀ। ਨਵਾਂ ਕਰਨਾ ਜੀ, ਇਹ ਪੂਰੀ ਪੁੱਛ ਪੜਤਾਲ ਕਰਕੇ ਜੀ, ਖੇਤੀਬਾੜੀ ਮਹਿਕਮੇ ਤੋਂ ਟ੍ਰੇਨਿੰਗ ਲੈ ਕੇ ਜੀ, ਉਹਨਾਂ ਦੂਜੇ ਤੋਂ ਹਾਂਜੀ, ਉਹ ਫਿਸ਼ਰੀ ਮਹਿਕਮੇ ਤੋਂ ਜੀ ਟ੍ਰੇਨਿੰਗ ਲੈ ਕੇ ਪੂਰੀ ਐਂ ਘਰੇ, ਐਵੇਂ ਨਾ ਇਹਦਾ ਪੰਗਾ ਲੈ ਲਿਆ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹ ਸਾਰੀ ਦਿਹਾੜੀ ਸਟਰੈਸ ਵਾਲਾ ਕੰਮ ਆ ਜੀ, ਚਾਰ ਮਹੀਨੇ ਪਾਸੇ ਨਹੀਂ ਹੋਣ ਜਾਣ ਦਿੰਦਾ ਜੀ, ਇਨਵੈਸਟਮੈਂਟ ਬਾਹਲੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਕੀ ਕੀ ਆ ਬਾਈ ਜੀ, ਜੇ ਆਪਾਂ ਮੇਨ ਜੇ ਗਿਣਾਈਏ ਤਾਂ ਤੂੰ ਮੋਟਾ ਮੋਟਾ ਜਿਹਾ ਕੰਮ, ਜੇ ਆਪਾਂ ਇਹਦੀ ਸਾਂਭ ਸੰਭਾਲ ਦਾ ਜੇ ਮੋਟਾ ਮੋਟਾ ਜਿਹਾ ਕੰਮ ਗਿਣਾਈਏ ਕੀ?
ਕਸਦਾ ਜੀ। ਸਾਂਭ ਸੰਭਾਲ ਜਿੱਦੇ ਤੋਂ ਸੀਡ ਪਾ ਲਿਆ ਜੀ, ਉਹਦੇ ਤੋਂ ਦੀ ਸਾਂਭ ਸੰਭਾਲ ਹੀ ਆ ਜੀ, ਚੌਵੀ ਘੰਟੇ ਵਾਂਗੂ ਹੀ ਆ ਜੀ।
ਨ- ਨਿਗਰਾਨੀ ਰੱਖਣੀ ਪੈਂਦੀ ਹੈ ਚੌਵੀ?
ਨਿਗਰਾਨੀ ਰਾਤ ਨੂੰ ਵੀ ਇਹਦੇ ਏਅਰ ਟਰਾਈ ਬੰਦ ਚੱਲਣੇ ਚਾਹੀਦੇ ਆ ਜੀ, ਅਤੇ ਦਿਨੇ ਵੀ ਇਹਨੂੰ ਚਾਰ ਟਾਈਮ ਫੀਡ ਪੈਂਦੀ ਆ।
ਅੱਛਾ ਜੀ। ਠੀਕ ਹੈ ਜੀ।
ਉਹ ਤੋਂ ਬਾਅਦ ਮਿਨਰਲ ਪਾ ਤਾ, ਕੁਛ ਪਾ ਤਾ, ਇਹਨੂੰ ਕੋਈ ਨਾ ਕੁਛ ਦਿੰਦੇ ਹੀ ਰਹਿਣਾ ਪੈਂਦਾ ਜੀ।
ਜਾਣੀ ਕਿ ਜਿਵੇਂ ਆਪਾਂ ਬੱਚੇ ਨੂੰ ਸਾਂਭਦੇ ਬਿਲਕੁਲ ਉਸੇ ਤਰ੍ਹਾਂ ਹੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਅ, ਬਾਈ ਜਿਹੜੇ ਆਹ ਕਿਸ਼ਤੀਆਂ ਜਿਹੀਆਂ ਵਿੱਚ ਘੁੱਗਦੀਆਂ, ਇਹਨਾਂ ਨੂੰ ਕੀ ਕਹਿੰਦੇ ਆ ਬਾਈ ਇਹ?
ਇਹਨਾਂ ਨੂੰ ਏਅਰਟ ਕਹਿੰਦੇ ਆ ਜੀ।
ਅੱਛਾ ਜੀ।
ਹੂੰ।
ਤੇ ਇਹ ਬਾਈ ਕਿੰਨਾ ਕੁ ਮਹਿੰਗਾ ਪ੍ਰੋਡਕਟ ਹੁੰਦਾ ਇਹ?
ਇਹ ਪੈਂਤੀ ਕੁ ਹਜ਼ਾਰ ਦੇ, ਪੈਂਤੀ ਛੱਤੀ ਹਜ਼ਾਰ ਦਾ ਜੀ, ਪੈਂਤੀ ਤੋਂ ਚਾਲੀ ਦੇ ਵਿੱਚ ਵਿੱਚ ਆ ਜੀ।
ਵੀ ਜੇ ਆਪਾਂ ਸ਼ੁਰੂਆਤ ਕਰਨੀ ਹੋ ਤਾਂ ਪਹਿਲਾਂ ਪੈਸੇ ਕਾਫੀ ਖਰਚਣੇ ਪੈਣਗੇ।
ਹਾਂਜੀ, ਇਹ ਪਹਿਲੇ ਸਾਲ ਇਹਦੇ 'ਤੇ ਜੀ ਦਸ ਤੋਂ ਬਾਰਾਂ ਲੱਖ ਰੁਪਈਆ ਇਨਵੈਸਟਮੈਂਟ ਹੈ ਜੀ ਇੱਕ ਕਿੱਲੇ 'ਤੇ।
ਅੱਛਾ ਜੀ।
ਅਤੇ ਦੂਜੇ ਸਾਲ ਦੋ ਢਾਈ ਲੱਖ ਰੁਪਈਆ ਘੱਟ ਜਾਂਦਾ ਜੀ, ਅੱਠ ਨੌ ਲੱਖ ਰੁਪਈਆ ਜੀ।
ਅੱਛਾ ਜੀ। ਤੇ ਬਾਈ ਫਿਰ ਪੂਰੇ ਵੀ ਕਰ ਜਾਂਦਾ ਕਿ
ਪੂਰੇ ਤਾਂ ਕੀ, ਇਹ ਕਾਫੀ ਵੱਧ ਵੀ ਕਰ ਜਾਂਦਾ ਜੀ, ਅਤੇ ਕਈ ਵਾਰੀ ਇਹ ਕਈਆਂ ਨੂੰ ਲੈ ਵੀ ਜਾਂਦਾ ਸਾਰੇ ਜੀ।
ਵੱਧ ਵੀ ਕਰ ਜਾਂਦਾ? ਅੱਛਾ, ਵੀ ਦ- ਬਾਈ ਜੀ ਦੀ ਗੱਲ ਇੱਕ ਇਹ ਨੋਟ ਕਰਿਓ ਇੱਥੇ ਵੀ ਤੁਸੀਂ ਵੀ ਬਾਈ ਜੀ ਹੋਰਾਂ ਦਾ ਇੱਥੇ ਜਿਹੜਾ ਗੱਲਾਂ ਕੀਤੀਆਂ ਨਾ, ਉਹਨਾਂ ਦਾ ਕਹਿਣਾ ਇਹੀ ਆ ਵੀ ਇਹ ਚੀਜ਼ਾਂ ਨਾ ਇੱਕ ਮਾਹਰ ਆ।
ਇਹ ਦਸ ਦਸ ਲੱਖ ਤੋਂ ਪੰਦਰਾਂ ਵੀ ਕਰ ਜਾਂਦਾ ਜੀ, ਅਤੇ ਦਸ ਦਾ ਦਸ ਵੀ ਲੈ ਜਾਂਦਾ ਜੀ।
ਹਾਂਜੀ। ਦਸ ਤੋਂ ਪੰਦਰਾਂ ਵੀ ਕਰ ਜਾਂਦਾ ਤੇ ਕਈ ਵਾਰੀ ਦਸ ਵੀ ਡੋਬ ਪੈਂਦੇ ਹੋ।
ਹੂੰ।
ਤੇ ਬਾਈ ਜੀ ਹੋਰਾਂ ਦਾ ਕਹਿਣਾ ਇਹ ਆ ਵੀ ਇੱਕ ਮਾਹਰ ਆ ਤੋਂ ਤੁਸੀਂ ਇਹਦੀ ਜਾਣਕਾਰੀ ਲੈ ਕੇ ਜੇ ਤੁਸੀਂ ਅਹ, ਕੰਮ ਸ਼ੁਰੂ ਕਰਨਾ ਨਾ, ਤਾਂ ਮਾਹਰਾਂ ਤੋਂ ਇਹ ਅ, ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਇਹਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਤੇ ਫੇਰ ਇਹ ਕੰਮ ਚਲਾਇਓ।
ਬਾਕੀ ਆਪਦਾ ਥੋੜ੍ਹਾ ਕੰਮ ਸ਼ੁਰੂ ਕਰਿਆ ਜੀ, ਪਹਿਲੀ ਸਾਲ ਕਰਨਾ ਤਾਂ ਦੋ ਢਾਈ ਕਿੱਲਿਆਂ ਤੋਂ ਵੱਧ ਪੰਗਾ ਨਾ ਲਵੇ ਉਹ ਤੋਂ ਬਾਅਦ।
ਦੋ ਢਾਈ ਕਿੱਲਿਆਂ ਤੋਂ ਜ਼ਿਆਦਾ ਮਤਲਬ ਨਾ।
ਹਾਂਜੀ, ਢਾਈ ਕਿੱਲਿਆਂ 'ਤੇ ਆਪਾਂ ਨੂੰ ਮਹਿਕਮਾ ਵੀ ਦਿੰਦਾ ਜੀ, ਸਬਸਿਡੀ ਦਿੰਦਾ ਜੀ ਦੋ ਲੱਖ ਰੁਪਈਏ ਕਿੱਲੇ ਦੀ ਪਹਿਲੇ ਪਹਿਲੇ ਸਾਲ।
ਅੱਛਾ ਜੀ। ਅੱਛਾ ਜੀ, ਸਬਸਿਡੀ ਵੀ ਮਿਲਦੀ ਹੈ।
ਹਾਂਜੀ, ਫਿਸ਼ਰੀ ਡਿਪਾਰਟਮੈਂਟ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਬਾਈ ਜੀ, ਇਹ ਜਿਹੜਾ ਝੀਂਗਾ ਫਾਰਮ, ਅ, ਪਹਿਲਾਂ ਮੱਛੀ ਫਾਰਮ ਵੀ ਰਿਹਾ, ਹੁਣ ਝੀਂਗਾ ਫਾਰਮ ਦਾ ਵੱਧ ਪ੍ਰਭਾਵ ਆ ਜਾਂ ਮੱਛੀ ਫਾਰਮ ਦਾ ਵੱਲ ਕਿਵੇਂ ਆ ਲੋਕਾਂ ਦਾ?
ਮੱਛੀ ਦਾ ਹੀ ਆਡਾ ਜੀ, ਝੀਂਗੇ ਦਾ ਆਡਾ ਹੀ ਜ਼ਿਆਦਾ, ਝੀਂਗਿਆਂ ਨਹੀਂ ਥੋੜ੍ਹਾ ਜ਼ਿਆਦਾ ਰੁਝਾਨ ਹੁੰਦਾ।
ਜ਼ਿਆਦਾ ਰੁਝਾਨ ਝੀਂਗੇ ਦਾ ਹੋ ਗਿਆ।
ਹਾਂਜੀ, ਜ਼ਿਆਦਾ ਝੀਂਗੇ ਦਾ ਥੋੜ੍ਹਾ ਜਿਹਾ ਜੀ।
ਅੱਛਾ ਜੀ।
ਇਹਦੇ 'ਤੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਘੱਟ ਲੱਗਦਾ ਕਰਕੇ ਲੋਕੀ ਆਖਦੇ।
ਅੱਛਾ ਜੀ। ਬਾਈ ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜਾਂਦਾ ਇਹ ਲਗਭਗ?
ਇਹ ਇੱਕ ਸੌ ਵੀਹ ਤੋਂ ਤੀਹ ਦਿਨ ਲੈ ਜਾਂਦਾ ਜੀ।
ਇੱਕ ਸੌ ਵੀਹ ਤੋਂ ਤੀਹ ਦਿਨ, ਲਗਭਗ ਚਾਰ ਸਵਾ ਚਾਰ ਮਹੀਨੇ ਕੁ।
ਹਾਂਜੀ, ਚਾਰ ਸਾਢੇ ਚਾਰ ਮਹੀਨੇ।
ਚਾਰ ਸਾਢੇ ਚਾਰ ਚ- ਮਹੀਨਿਆਂ 'ਚ ਤੁਹਾਨੂੰ ਜਿਹੜੀ ਇਹ ਫਸਲ ਆ ਉਹ ਮਤਲਬ ਤਿਆਰ ਹੋ ਜਾਂਦੀ, ਤਿਆਰ ਹੋ ਜਾਂਦੀ ਹੈ।
ਹਾਂਜੀ, ਤਿਆਰ ਹੋ ਜਾਂਦੀ ਜੀ।
ਤੇ ਤਿਆਰ ਵੀ ਬਾਈ ਤਾਂ ਹੁੰਦੀ ਹੈ ਫਿਰ ਦਿਨ ਪਰ ਰਾਤ ਆ, ਤੁਹਾਡੇ ਵਾਲੀ ਗੱਲ ਆ, ਉੱਤੇ ਰਹਿਣਾ ਪੈਂਦਾ ਹੋਊ।
ਇਹਦਾ ਜੀ ਅਸਲ ਮੇਨ ਕਾਰਨ ਸੀਡ ਆ ਜੀ, ਸੀਡ ਕਿਸੇ ਚੰਗਾ ਮਿਲ ਗਿਆ ਜੀ।
ਹਾਂਜੀ।
ਜੇ ਸੀਡ ਮਾੜਾ ਆ ਗਿਆ ਤੇ ਉੱਥੇ ਉਹਦੀ ਕੋਈ ਕੁਛ ਨਹੀਂ ਕਰ ਸਕਦੇ ਉਹਦਾ ਆਪਾਂ।
ਬਾਈ ਪਾਣੀ ਅਮ, ਖਾਰੇ 'ਚ ਹੀ ਤਿਆਰ ਹੋ ਜਾਂਦਾ, ਕੋਈ ਚੰਗੇ ਚੁੰਗੇ ਪਾਣੀ ਦਾ ਤਾਂ ਨਹੀਂ ਬਾਹਲਾ ਕੋਈ ਫਰਕ?
ਹਾਂਜੀ, ਪਾਣੀ ਨਹੀਂ ਨਹੀਂ ਚੰਗੇ ਪਾਣੀ 'ਚ ਨਹੀਂ ਹੁੰਦਾ ਜੀ, ਇਹ ਤਾਂ ਖਾਰੇ ਪਾਣੀ 'ਚ ਹੀ ਹੁੰਦਾ ਜੀ।
ਅੱਛਾ, ਖਾਰੇ ਪਾਣੀ 'ਚ ਹੀ ਤਿਆਰ ਹੋ।
ਜਾਂ ਇੱਥੇ ਆਪਣੇ ਪੰਦਰਾਂ ਨੰਬਰ ਸੈਲਰੀਟੀ ਹੈ ਜੀ, ਜਿਹੜੀ ਜਗ੍ਹਾ 'ਤੇ ਕਰ ਰਹੇ ਹਾਂ।
ਅੱਛਾ ਜੀ। ਠੀਕ ਹੈ ਜੀ।
ਦਸ ਤੋਂ ਅੱਠ ਦਸ ਤੋਂ ਲੈ ਕੇ ਪੰਦਰਾਂ ਵੀਹ ਤੱਕ ਖਾਰੇ ਪਾਣੀ 'ਚ ਹੁੰਦਾ ਜੀ।
ਠੀਕ ਠੀਕ ਹੈ ਜੀ।
ਇਹਨੂੰ ਸਮੁੰਦਰ ਦਾ ਜਾਨਵਰ ਹੈ, ਉਹ ਉਹੋ ਜਿਹਾ ਬਣਾਉਣਾ ਪੈਂਦਾ ਜੀ ਇਹਨੂੰ।
ਠੀਕ ਠੀਕ ਹੈ ਜੀ। ਸਮੁੰਦਰ ਦਾ ਜਿਹੜਾ ਖਾਰਾ ਪਾਣੀ ਹੈ ਤੇ ਉਹ ਬਿਲਕੁਲ ਉਸੇ ਤਰ੍ਹਾਂ ਦਾ ਪਾਣੀ ਬਣਾ ਕੇ ਤੇ ਫੇਰ ਤਿਆਰ ਹੁੰਦਾ।
ਹਾਂ ਉਸੇ, ਹਾਂਜੀ, ਉਸੇ ਦਾ ਪਾਣੀ ਬਣਾਉਣਾ।
ਅੱਛਾ ਬਾਈ ਜੀ, ਬਾਈ ਜੀ ਚਲੋ ਬਹੁਤ ਵਧੀਆ ਜਾਣਕਾਰੀ ਬਾਈ ਜੀ ਹੋਰਾਂ ਨੇ ਦਿੱਤੀ। ਜੇ ਕਿਸੇ ਨਵੇਂ ਕਿਸਾਨ ਨੇ ਇਹ ਮਤਲਬ ਸ਼ੁਰੂ ਕਰਨਾ, ਇਹ ਜਿਹੜਾ ਝੀਂਗਾ ਫਾਰਮ ਦੇ ਪਲਾਂਟ ਲਾਉਣਾ, ਤਾਂ ਉਹ ਮਾਹਰ ਕਿਸਾਨਾਂ ਤੋਂ ਤੁਸੀਂ ਜਾਂ ਡਿਪਾਰਟਮੈਂਟ ਦੇ ਵਿੱਚੋਂ ਨੌਲੇਜ ਲੈ ਕੇ ਕਰਿਓ, ਐਵੇਂ ਨਾ ਤੁਸੀਂ ਇਹ ਕੰਮ ਕਰ ਬੈਠੋ।